ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਮਕਾਨ ਮਾਲਕਾਂ ਨੂੰ ਅਗਲੇ ਸਾਲ B C ਦੇ ਵਿੱਚ ਰਿਹਾਇਸ਼ੀ ਕਿਰਾਏ ਦੇ ਵਿੱਚ ਸਿਰਫ ਦੋ ਪੁਆਇੰਟ ਤਿੰਨ ਪ੍ਰਤੀਸ਼ਤ ਵਾਧਾ ਕਰਨ ਦੀ ਇਜਾਜ਼ਤ ਹੋਵੇਗੀ। ਹਾਊਸਿੰਗ ਅਤੇ ਮਿਊਨਿਸਪਲ ਮਾਮਲਿਆਂ ਦੇ ਮੰਤਰੀ ਕ੍ਰਿਸਟੀਨ ਬੋਇਲ ਨੇ ਕਿਹਾ ਕਿ B C ਇੱਕ ਅਸਧਾਰਨ ਜਗ੍ਹਾ ਹੈ, ਪਰ ਵੱਧਦੀਆਂ ਲਾਗਤਾਂ ਤੇ ਆਰਥਿਕ ਅਨਿਸ਼ਚਿਤਤਾ ਦੇ ਨਾਲ ਬਹੁਤ ਸਾਰੇ ਲੋਕ ਆਪਣੇ ਬਜਟ ਦੇ ਅਨੁਕੂਲ ਰਿਹਾਇਸ਼ ਲੱਭਣ ਦੇ ਲਈ ਸੰਘਰਸ਼ ਕਰਦੇ ਨੇ। ਕਿਰਾਏ ਵਾਧਿਆਂ ਨੂੰ ਮਹਿੰਗਾਈ ਨਾਲ ਜੋੜ ਕੇ ਅਸੀਂ ਬਜ਼ੁਰਗਾਂ, ਪਰਿਵਾਰਾਂ ਅਤੇ ਵਿਅਕਤੀਆਂ ਦੇ ਲਈ ਰਿਹਾਇਸ਼ੀ ਲਾਗਤਾਂ ਨੂੰ ਪ੍ਰਬੰਧਨਯੋਗ ਰੱਖ ਰਹੇ ਹਾਂ, ਜਦੋਂ ਕਿ ਉਹਨਾਂ ਨੂੰ ਅਣਉਚਿਤ ਵਾਧੇ ਤੋਂ ਬਚਾਉਂਦੇ ਹਾਂ। ਇਸ ਦੇ ਨਾਲ ਹੀ ਇਹ ਵਾਧਾ ਮਕਾਨ ਮਾਲਕਾਂ ਨੂੰ ਕਿਰਾਏ ਦੀ ਸਪਲਾਈ ਬਣਾਈ ਰੱਖਣ ਦੇ ਲਈ ਆਪਣੀ ਜਾਇਦਾਦਾਂ ਦੇ ਵਿੱਚ ਨਿਵੇਸ਼ ਕਰਨ ਦੀ ਆਗਿਆ ਵੀ ਦਿੰਦਾ ਹੈ।
ਕੈਨੇਡਾ ਦੀ B C ਸਰਕਾਰ ਦੇ ਵੱਲੋਂ ਕਿਰਾਏਦਾਰਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੱਡਾ ਐਲਾਨ ਕੀਤਾ ਗਿਆ ਹੈ। ਜੀ ਹਾਂ, ਮਕਾਨ ਮਾਲਕਾਂ ਨੂੰ ਅਗਲੇ ਸਾਲ B C ਦੇ ਵਿੱਚ ਰਿਹਾਇਸ਼ੀ ਕਿਰਾਏ ਦੇ ਵਿੱਚ ਦੋ ਪੁਆਇੰਟ ਤਿੰਨ ਪ੍ਰਤੀਸ਼ਤ ਵਾਧਾ ਕਰਨ ਦੀ ਇਜਾਜ਼ਤ ਹੋਵੇਗੀ। ਇਹ ਸਾਲਾਨਾ ਲਗਾਤਾਰ ਦੂਜਾ ਸਾਲ ਹੈ ਜਦੋਂ ਵੱਧ ਤੋਂ ਵੱਧ ਖਪਤਕਾਰ ਮੂਲ ਸੂਚਕਾਂਕ ਦੇ ਨਾਲ ਜੁੜਿਆ ਹੋਇਆ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਸੀਮਾ ਤਿੰਨ ਪੁਆਇੰਟ ਪੰਜ ਪ੍ਰਤੀਸ਼ਤ ਤੇ ਨਿਰਧਾਰਤ ਕੀਤੀ ਗਈ ਸੀ, ਜੋ ਕਿ ਪੰਜ ਪੁਆਇੰਟ ਛੇ ਪ੍ਰਤੀਸ਼ਤ ਮਹਿੰਗਾਈ ਦਰ ਤੋਂ ਬਹੁਤ ਘੱਟ ਹੈ। ਦੱਸ ਦਈਏ, ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਮਕਾਨ ਮਾਲਕ ਮਹਿੰਗਾਈ ਤੋਂ ਦੋ ਪ੍ਰਤੀਸ਼ਤ ਵਾਧੂ ਕਿਰਾਏ ਵਧਾ ਸਕਦੇ ਸਨ, ਜਿਸ ਦੇ ਨਾਲ ਔਸਤ B C ਪਰਿਵਾਰ ਨੂੰ ਸਾਲਾਨਾ ਸੈਂਕੜੇ ਵਾਧੂ ਡਾਲਰ ਖਰਚਣੇ ਪੈਂਦੇ ਸੀ। ਪਰ ਹੁਣ ਦੋ ਹਜ਼ਾਰ ਛੱਬੀ ਦੇ ਕਿਰਾਏ ਵਿੱਚ ਵਾਧਾ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਲਾਗੂ ਨਹੀਂ ਹੋ ਸਕਦਾ। ਹੁਣ ਇਸ ਦਾ ਐਲਾਨ ਕਰਕੇ ਮਕਾਨ ਮਾਲਕਾਂ ਦੇ ਕੋਲ ਘੱਟੋ-ਘੱਟ ਤਿੰਨ ਮਹੀਨਿਆਂ ਦਾ ਨੋਟਿਸ ਦੇਣ ਦਾ ਸਮਾਂ ਹੈ, ਜਿਸ ਦੇ ਨਾਲ ਕਿਰਾਏਦਾਰਾਂ ਨੂੰ ਅੱਗੇ ਦੀ ਯੋਜਨਾ ਬਣਾਉਣ ਦੀ ਆਗਿਆ ਮਿਲਦੀ ਹੈ। ਦੱਸ ਦਈਏ, ਦੋ ਹਜ਼ਾਰ ਸਤਾਰਾਂ ਤੋਂ ਬਾਅਦ ਸੂਬੇ ਨੇ ਕਿਰਾਏਦਾਰਾਂ ਦੀ ਸੁਰੱਖਿਆ ਨੂੰ ਮਜ਼ਬੂਤ ਕੀਤਾ ਹੈ, ਜਦੋਂ ਕਿ ਇਹ ਯਕੀਨੀ ਬਣਾਇਆ ਗਿਆ ਹੈ ਕਿ ਮਕਾਨ ਮਾਲਕ ਸਮੱਸਿਆ ਵਾਲੇ ਕਿਰਾਏਦਾਰਾਂ ਦਾ ਪ੍ਰਬੰਧਨ ਕਰ ਸਕਣ। ਉਪਾਵਾਂ ਨੇ ਗੈਰ ਕਾਨੂੰਨੀ ਕਿਰਾਏਦਾਰਾਂ ਨੂੰ ਰੋਕਣ ਦੇ ਵਿੱਚ ਮਦਦ ਕੀਤੀ ਹੈ ਅਤੇ ਸਾਲਾਨਾ ਕਿਰਾਏਦਾਰ ਦਾ ਟੈਕਸ ਕ੍ਰੈਡਿਟ ਘੱਟ ਅਤੇ ਦਰਮਿਆਨੀ ਆਮਦਨ ਵਾਲੇ ਕਿਰਾਏਦਾਰਾਂ ਨੂੰ ਚਾਰ ਸੌ ਡਾਲਰ ਪ੍ਰਦਾਨ ਕਰਦਾ ਹੈ। ਦੱਸ ਦਈਏ, B C Canada ਦਾ ਪਹਿਲਾ ਸੂਬਾ ਜਾਂ ਖੇਤਰ ਸੀ ਜਿਸ ਨੇ ਸੂਬੇ ਭਰ ਦੇ ਵਿੱਚ ਕਿਰਾਏ ਦੀਆਂ ਬੈਂਕ ਸੇਵਾਵਾਂ ਦੀ ਪੇਸ਼ਕਸ਼ ਕੀਤੀ, ਜੋ ਕਿ ਤੁਰੰਤ ਵਿੱਤੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਕਿਰਾਏਦਾਰਾਂ ਦੇ ਲਈ ਵਿਆਜ ਮੁਕਤ ਕਰਜ਼ੇ ਪ੍ਰਦਾਨ ਕਰਦੇ ਨੇ। ਰੈਂਟਲ ਪ੍ਰੋਟੈਕਸ਼ਨ ਫੰਡ ਸੂਬੇ ਭਰ ਦੇ ਵਿੱਚ ਕਿਫਾਇਤੀ ਕਿਰਾਏ ਦੀਆਂ ਰਿਹਾਇਸ਼ਾਂ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਮਦਦ ਕਰਦਾ ਹੈ ਅਤੇ ਇਸ ਦਾ ਰੈਂਟਲ ਅਸਿਸਟੈਂਸ ਪ੍ਰੋਗਰਾਮ ਅਤੇ Shelter Aid for Elderly Renters Program ਦੇ ਵਿੱਚ ਵਾਧਾ ਘੱਟ ਆਮਦਨ ਵਾਲੇ ਪਰਿਵਾਰਾਂ ਅਤੇ ਬਜ਼ੁਰਗਾਂ ਦੀ ਸਹਾਇਤਾ ਕਰ ਰਿਹਾ ਹੈ। ਰਿਹਾਇਸ਼ੀ ਕਿਰਾਏਦਾਰੀ ਸ਼ਾਖਾ ਦੇ ਵਿੱਚ ਤਬਦੀਲੀਆਂ ਨੇ ਅਦਾਇਗੀ ਨਾ ਕੀਤੇ ਕਿਰਾਏ ਅਤੇ ਸਹੂਲਤਾਂ ਦੇ ਵਿਵਾਦਾਂ ਨੂੰ ਹੱਲ ਕਰਨ ਦੇ ਲਈ ਉਡੀਕ ਸਮਾਂ ਤਿੰਨ ਮਹੀਨੇ ਤੋਂ ਘਟਾ ਕੇ ਇੱਕ ਮਹੀਨੇ ਕਰ ਦਿੱਤਾ ਹੈ, ਜਿਸ ਦੇ ਨਾਲ ਕਿਰਾਏਦਾਰਾਂ ਅਤੇ ਮਕਾਨ ਮਾਲਕਾਂ ਦੋਵਾਂ ਨੂੰ ਹੀ ਫਾਇਦਾ ਹੋਇਆ ਹੈ।
ਇੱਕ ਵਾਰ ਫਿਰ ਦੱਸ ਦਈਏ।
ਕੈਨੇਡਾ ਦੀ B C ਸਰਕਾਰ ਦੇ ਵੱਲੋਂ ਕਿਰਾਏਦਾਰਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੱਡਾ ਐਲਾਨ ਕੀਤਾ ਗਿਆ ਹੈ। ਜੀ ਹਾਂ, ਮਕਾਨ ਮਾਲਕਾਂ ਨੂੰ ਅਗਲੇ ਸਾਲ B C ਦੇ ਵਿੱਚ ਰਿਹਾਇਸ਼ੀ ਕਿਰਾਏ ਦੇ ਵਿੱਚ ਦੋ ਪੁਆਇੰਟ ਤਿੰਨ ਪ੍ਰਤੀਸ਼ਤ ਵਾਧਾ ਕਰਨ ਦੀ ਇਜਾਜ਼ਤ ਹੋਵੇਗੀ।
ਇਹ ਸਾਲਾਨਾ ਲਗਾਤਾਰ ਦੂਜਾ ਸਾਲ ਹੈ ਜਦੋਂ ਵੱਧ ਤੋਂ ਵੱਧ ਖਪਤਕਾਰ ਮੂਲ ਸੂਚਕਾਂਕ ਦੇ ਨਾਲ ਜੁੜਿਆ ਹੋਇਆ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਸੀਮਾ ਤਿੰਨ ਪੁਆਇੰਟ ਪੰਜ ਪ੍ਰਤੀਸ਼ਤ ਤੇ ਨਿਰਧਾਰਤ ਕੀਤੀ ਗਈ ਸੀ, ਜੋ ਕਿ ਪੰਜ ਪੁਆਇੰਟ ਛੇ ਪ੍ਰਤੀਸ਼ਤ ਮਹਿੰਗਾਈ ਦਰ ਤੋਂ ਬਹੁਤ ਘੱਟ ਹੈ। ਦੱਸ ਦਈਏ, ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਮਕਾਨ ਮਾਲਕ ਮਹਿੰਗਾਈ ਤੋਂ ਦੋ ਪ੍ਰਤੀਸ਼ਤ ਵਾਧੂ ਕਿਰਾਏ ਵਧਾ ਸਕਦੇ ਸਨ, ਜਿਸ ਦੇ ਨਾਲ ਔਸਤ B C ਪਰਿਵਾਰ ਨੂੰ ਸਾਲਾਨਾ ਸੈਂਕੜੇ ਵਾਧੂ ਡਾਲਰ ਖਰਚਣੇ ਪੈਂਦੇ ਸੀ। ਪਰ ਹੁਣ ਦੋ ਹਜ਼ਾਰ ਛੱਬੀ ਦੇ ਕਿਰਾਏ ਵਿੱਚ ਵਾਧਾ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਲਾਗੂ ਨਹੀਂ ਹੋ ਸਕਦਾ। ਹੁਣ ਇਸ ਦਾ ਐਲਾਨ ਕਰਕੇ ਮਕਾਨ ਮਾਲਕਾਂ ਦੇ ਕੋਲ ਘੱਟੋ-ਘੱਟ ਤਿੰਨ ਮਹੀਨਿਆਂ ਦਾ ਨੋਟਿਸ ਦੇਣ ਦਾ ਸਮਾਂ ਹੈ, ਜਿਸ ਦੇ ਨਾਲ ਕਿਰਾਏਦਾਰਾਂ ਨੂੰ ਅੱਗੇ ਦੀ ਯੋਜਨਾ ਬਣਾਉਣ ਦੀ ਆਗਿਆ ਮਿਲਦੀ ਹੈ। ਦੱਸ ਦਈਏ, ਦੋ ਹਜ਼ਾਰ ਸਤਾਰਾਂ ਤੋਂ ਬਾਅਦ ਸੂਬੇ ਨੇ ਕਿਰਾਏਦਾਰਾਂ ਦੀ ਸੁਰੱਖਿਆ ਨੂੰ ਮਜ਼ਬੂਤ ਕੀਤਾ ਹੈ, ਜਦੋਂ ਕਿ ਇਹ ਯਕੀਨੀ ਬਣਾਇਆ ਗਿਆ ਹੈ ਕਿ ਮਕਾਨ ਮਾਲਕ ਸਮੱਸਿਆ ਵਾਲੇ ਕਿਰਾਏਦਾਰਾਂ ਜਾਂ ਪ੍ਰਬੰਧਨ ਕਰ ਸਕਣ। ਉਪਾਵਾਂ ਨੇ ਗੈਰ ਕਾਨੂੰਨੀ ਕਿਰਾਏਦਾਰਾਂ ਨੂੰ ਰੋਕਣ ਦੇ ਵਿੱਚ ਮਦਦ ਕੀਤੀ ਹੈ ਅਤੇ ਸਾਲਾਨਾ ਕਿਰਾਏਦਾਰ ਦਾ ਟੈਕਸ ਕ੍ਰੈਡਿਟ ਕੱਟ ਅਤੇ ਦਰਮਿਆਨੀ ਆਮਦਨ ਵਾਲੇ ਕਿਰਾਏਦਾਰਾਂ ਨੂੰ ਚਾਰ ਸੌ ਡਾਲਰ ਪ੍ਰਦਾਨ ਕਰਦਾ ਹੈ। ਦੱਸ ਦਈਏ, B C Canada ਦਾ ਪਹਿਲਾ ਸੂਬਾ ਜਾਂ ਖੇਤਰ ਸੀ ਜਿਸ ਨੇ ਸੂਬੇ ਭਰ ਦੇ ਵਿੱਚ ਕਿਰਾਏ ਦੀਆਂ ਬੈਂਕ ਸੇਵਾਵਾਂ ਦੀ ਪੇਸ਼ਕਸ਼ ਕੀਤੀ, ਜੋ ਕਿ ਤੁਰੰਤ ਵਿੱਤੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਕਿਰਾਏਦਾਰਾਂ ਦੇ ਲਈ ਵਿਆਜ ਮੁਕਤ ਕਰਜ਼ੇ ਪ੍ਰਦਾਨ ਕਰਦੇ ਨੇ। ਰੈਂਟਲ ਪ੍ਰੋਟੈਕਸ਼ਨ ਫੰਡ ਸੂਬੇ ਭਰ ਦੇ ਵਿੱਚ ਕਿਫਾਇਤੀ ਕਿਰਾਏ ਦੀਆਂ ਰਿਹਾਇਸ਼ਾਂ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਮਦਦ ਕਰਦਾ ਹੈ ਅਤੇ ਇਸ ਦਾ ਰੈਂਟਲ ਅਸਿਸਟੈਂਸ ਪ੍ਰੋਗਰਾਮ ਅਤੇ Shelter Aid for Elderly Renters Program ਦੇ ਵਿੱਚ ਵਾਧਾ ਘੱਟ ਆਮਦਨ ਵਾਲੇ ਪਰਿਵਾਰਾਂ ਅਤੇ ਬਜ਼ੁਰਗਾਂ ਦੀ ਸਹਾਇਤਾ ਕਰ ਰਿਹਾ ਹੈ। ਰਿਹਾਇਸ਼ੀ ਕਿਰਾਏਦਾਰੀ ਸ਼ਾਖਾ ਦੇ ਵਿੱਚ ਤਬਦੀਲੀਆਂ ਨੇ ਅਦਾਇਗੀ ਨਾ ਕੀਤੇ ਕਿਰਾਏ ਅਤੇ ਸਹੂਲਤਾਂ ਦੇ ਵਿਵਾਦਾਂ ਨੂੰ ਹੱਲ ਕਰਨ ਦੇ ਲਈ ਉਡੀਕ ਸਮਾਂ ਤਿੰਨ ਮਹੀਨੇ ਤੋਂ ਘਟਾ ਕੇ ਇੱਕ ਮਹੀਨੇ ਕਰ ਦਿੱਤਾ ਹੈ, ਜਿਸ ਦੇ ਨਾਲ ਕਿਰਾਏਦਾਰਾਂ ਅਤੇ ਮਕਾਨ ਮਾਲਕਾਂ ਦੋਵਾਂ ਨੂੰ ਹੀ ਫਾਇਦਾ ਹੋਇਆ ਹੈ।
ਇੱਕ ਵਾਰ ਫਿਰ ਦੱਸ ਦਈਏ।
ਕੈਨੇਡਾ ਦੀ B C ਸਰਕਾਰ ਦੇ ਵੱਲੋਂ ਕਿਰਾਏਦਾਰਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੱਡਾ ਐਲਾਨ ਕੀਤਾ ਗਿਆ ਹੈ। ਜੀ ਹਾਂ, ਮਕਾਨ ਮਾਲਕਾਂ ਨੂੰ ਅਗਲੇ ਸਾਲ B C ਦੇ ਵਿੱਚ ਰਿਹਾਇਸ਼ੀ ਕਿਰਾਏ ਦੇ ਵਿੱਚ ਦੋ ਪੁਆਇੰਟ ਤਿੰਨ ਪ੍ਰਤੀਸ਼ਤ ਵਾਧਾ ਕਰਨ ਦੀ ਇਜਾਜ਼ਤ ਹੋਵੇਗੀ। ਇਹ ਸਾਲਾਨਾ ਲਗਾਤਾਰ ਦੂਜਾ ਸਾਲ ਹੈ ਜਦੋਂ ਵੱਧ ਤੋਂ ਵੱਧ ਖਪਤਕਾਰ ਮੂਲ ਸੂਚਕਾਂਕ ਦੇ ਨਾਲ ਜੁੜਿਆ ਹੋਇਆ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਸੀਮਾ ਤਿੰਨ ਪੁਆਇੰਟ ਪੰਜ ਪ੍ਰਤੀਸ਼ਤ ਤੇ ਨਿਰਧਾਰਤ ਕੀਤੀ ਗਈ ਸੀ, ਜੋ ਕਿ ਪੰਜ ਪੁਆਇੰਟ ਛੇ ਪ੍ਰਤੀਸ਼ਤ ਮਹਿੰਗਾਈ ਦਰ ਤੋਂ ਬਹੁਤ ਘੱਟ ਹੈ। ਦੱਸ ਦਈਏ, ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਮਕਾਨ ਮਾਲਕ ਮਹਿੰਗਾਈ ਤੋਂ ਦੋ ਪ੍ਰਤੀਸ਼ਤ ਵਾਧੂ ਕਿਰਾਏ ਵਧਾ ਸਕਦੇ ਸਨ, ਜਿਸ ਦੇ ਨਾਲ ਔਸਤ B C ਪਰਿਵਾਰ ਨੂੰ ਸਾਲਾਨਾ ਸੈਂਕੜੇ ਵਾਧੂ ਡਾਲਰ ਖਰਚਣੇ ਪੈਂਦੇ ਸੀ। ਪਰ ਹੁਣ ਦੋ ਹਜ਼ਾਰ ਛੱਬੀ ਦੇ ਕਿਰਾਏ ਵਿੱਚ ਵਾਧਾ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਲਾਗੂ ਨਹੀਂ ਹੋ ਸਕਦਾ। ਹੁਣ ਇਸ ਦਾ ਐਲਾਨ ਕਰਕੇ ਮਕਾਨ ਮਾਲਕਾਂ ਦੇ ਕੋਲ ਘੱਟੋ-ਘੱਟ ਤਿੰਨ ਮਹੀਨਿਆਂ ਦਾ ਨੋਟਿਸ ਦੇਣ ਦਾ ਸਮਾਂ ਹੈ, ਜਿਸ ਦੇ ਨਾਲ ਕਿਰਾਏਦਾਰਾਂ ਨੂੰ ਅੱਗੇ ਦੀ ਯੋਜਨਾ ਬਣਾਉਣ ਦੀ ਆਗਿਆ ਮਿਲਦੀ ਹੈ। ਦੱਸ ਦਈਏ, ਦੋ ਹਜ਼ਾਰ ਸਤਾਰਾਂ ਤੋਂ ਬਾਅਦ ਸੂਬੇ ਨੇ ਕਿਰਾਏਦਾਰਾਂ ਦੀ ਸੁਰੱਖਿਆ ਨੂੰ ਮਜ਼ਬੂਤ ਕੀਤਾ ਹੈ, ਜਦੋਂ ਕਿ ਇਹ ਯਕੀਨੀ ਬਣਾਇਆ ਗਿਆ ਹੈ ਕਿ ਮਕਾਨ ਮਾਲਕ ਸਮੱਸਿਆ ਵਾਲੇ ਕਿਰਾਏਦਾਰਾਂ ਜਾਂ ਪ੍ਰਬੰਧਨ ਕਰ ਸਕਣ। ਉਪਾਵਾਂ ਨੇ ਗੈਰ ਕਾਨੂੰਨੀ ਕਿਰਾਏਦਾਰਾਂ ਨੂੰ ਰੋਕਣ ਦੇ ਵਿੱਚ ਮਦਦ ਕੀਤੀ ਹੈ ਅਤੇ ਸਾਲਾਨਾ ਕਿਰਾਏਦਾਰ ਦਾ ਟੈਕਸ ਕ੍ਰੈਡਿਟ ਕੱਟ ਅਤੇ ਦਰਮਿਆਨੀ ਆਮਦਨ ਵਾਲੇ ਕਿਰਾਏਦਾਰਾਂ ਨੂੰ ਚਾਰ ਸੌ ਡਾਲਰ ਪ੍ਰਦਾਨ ਕਰਦਾ ਹੈ। ਦੱਸ ਦਈਏ, B C Canada ਦਾ ਪਹਿਲਾ ਸੂਬਾ ਜਾਂ ਖੇਤਰ ਸੀ ਜਿਸ ਨੇ ਸੂਬੇ ਭਰ ਦੇ ਵਿੱਚ ਕਿਰਾਏ ਦੀਆਂ ਬੈਂਕ ਸੇਵਾਵਾਂ ਦੀ ਪੇਸ਼ਕਸ਼ ਕੀਤੀ, ਜੋ ਕਿ ਤੁਰੰਤ ਵਿੱਤੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਕਿਰਾਏਦਾਰਾਂ ਦੇ ਲਈ ਵਿਆਜ ਮੁਕਤ ਕਰਜ਼ੇ ਪ੍ਰਦਾਨ ਕਰਦੇ ਨੇ। ਰੈਂਟਲ ਪ੍ਰੋਟੈਕਸ਼ਨ ਫੰਡ ਸੂਬੇ ਭਰ ਦੇ ਵਿੱਚ ਕਿਫਾਇਤੀ ਕਿਰਾਏ ਦੀਆਂ ਰਿਹਾਇਸ਼ਾਂ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਮਦਦ ਕਰਦਾ ਹੈ ਅਤੇ ਇਸ ਦਾ ਰੈਂਟਲ ਅਸਿਸਟੈਂਸ ਪ੍ਰੋਗਰਾਮ ਅਤੇ Shelter Aid for Elderly Renters program ਦੇ ਵਿੱਚ ਵਾਧਾ ਘੱਟ ਆਮਦਨ ਵਾਲੇ ਪਰਿਵਾਰਾਂ ਅਤੇ ਬਜ਼ੁਰਗਾਂ ਦੀ ਸਹਾਇਤਾ ਕਰ ਰਿਹਾ ਹੈ। ਰਿਹਾਇਸ਼ੀ ਕਿਰਾਏਦਾਰੀ ਸ਼ਾਖਾ ਦੇ ਵਿੱਚ ਤਬਦੀਲੀਆਂ ਨੇ ਅਦਾਇਗੀ ਨਾ ਕੀਤੇ ਕਿਰਾਏ ਅਤੇ ਸਹੂਲਤਾਂ ਦੇ ਵਿਵਾਦਾਂ ਨੂੰ ਹੱਲ ਕਰਨ ਦੇ ਲਈ ਉਡੀਕ ਸਮਾਂ ਤਿੰਨ ਮਹੀਨੇ ਤੋਂ ਘਟਾ ਕੇ ਇੱਕ ਮਹੀਨੇ ਕਰ ਦਿੱਤਾ ਹੈ, ਜਿਸ ਦੇ ਨਾਲ ਕਿਰਾਏਦਾਰਾਂ ਅਤੇ ਮਕਾਨ ਮਾਲਕਾਂ ਦੋਵਾਂ ਨੂੰ ਹੀ ਫਾਇਦਾ ਹੋਇਆ ਹੈ।
ਇੱਕ ਵਾਰ ਫਿਰ ਦੱਸ ਦਈਏ।
ਕੈਨੇਡਾ ਦੀ B C ਸਰਕਾਰ ਦੇ ਵੱਲੋਂ ਕਿਰਾਏਦਾਰਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੱਡਾ ਐਲਾਨ ਕੀਤਾ ਗਿਆ ਹੈ। ਜੀ ਹਾਂ, ਮਕਾਨ ਮਾਲਕਾਂ ਨੂੰ ਅਗਲੇ ਸਾਲ B C ਦੇ ਵਿੱਚ ਰਿਹਾਇਸ਼ੀ ਕਿਰਾਏ ਦੇ ਵਿੱਚ ਦੋ ਪੁਆਇੰਟ ਤਿੰਨ ਪ੍ਰਤੀਸ਼ਤ ਵਾਧਾ ਕਰਨ ਦੀ ਇਜਾਜ਼ਤ ਹੋਵੇਗੀ। ਇਹ ਸਾਲਾਨਾ ਲਗਾਤਾਰ ਦੂਜਾ ਸਾਲ ਹੈ ਜਦੋਂ ਵੱਧ ਤੋਂ ਵੱਧ ਖਪਤਕਾਰ ਮੂਲ ਸੂਚਕਾਂਕ ਦੇ ਨਾਲ ਜੁੜਿਆ ਹੋਇਆ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਸੀਮਾ ਤਿੰਨ ਪੁਆਇੰਟ ਪੰਜ ਪ੍ਰਤੀਸ਼ਤ ਤੇ ਨਿਰਧਾਰਤ ਕੀਤੀ ਗਈ ਸੀ, ਜੋ ਕਿ ਪੰਜ ਪੁਆਇੰਟ ਛੇ ਪ੍ਰਤੀਸ਼ਤ ਮਹਿੰਗਾਈ ਦਰ ਤੋਂ ਬਹੁਤ ਘੱਟ ਹੈ। ਦੱਸ ਦਈਏ, ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਮਕਾਨ ਮਾਲਕ ਮਹਿੰਗਾਈ ਤੋਂ ਦੋ ਪ੍ਰਤੀਸ਼ਤ ਵਾਧੂ ਕਿਰਾਏ ਵਧਾ ਸਕਦੇ ਸਨ, ਜਿਸ ਦੇ ਨਾਲ ਔਸਤ B C ਪਰਿਵਾਰ ਨੂੰ ਸਾਲਾਨਾ ਸੈਂਕੜੇ ਵਾਧੂ ਡਾਲਰ ਖਰਚਣੇ ਪੈਂਦੇ ਸੀ। ਪਰ ਹੁਣ ਦੋ ਹਜ਼ਾਰ ਛੱਬੀ ਦੇ ਕਿਰਾਏ ਵਿੱਚ ਵਾਧਾ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਲਾਗੂ ਨਹੀਂ ਹੋ ਸਕਦਾ। ਹੁਣ ਇਸ ਦਾ ਐਲਾਨ ਕਰਕੇ ਮਕਾਨ ਮਾਲਕਾਂ ਦੇ ਕੋਲ ਘੱਟੋ-ਘੱਟ ਤਿੰਨ ਮਹੀਨਿਆਂ ਦਾ ਨੋਟਿਸ ਦੇਣ ਦਾ ਸਮਾਂ ਹੈ, ਜਿਸ ਦੇ ਨਾਲ ਕਿਰਾਏਦਾਰਾਂ ਨੂੰ ਅੱਗੇ ਦੀ ਯੋਜਨਾ ਬਣਾਉਣ ਦੀ ਆਗਿਆ ਮਿਲਦੀ ਹੈ। ਦੱਸ ਦਈਏ, ਦੋ ਹਜ਼ਾਰ ਸਤਾਰਾਂ ਤੋਂ ਬਾਅਦ ਸੂਬੇ ਨੇ ਕਿਰਾਏਦਾਰਾਂ ਦੀ ਸੁਰੱਖਿਆ ਨੂੰ ਮਜ਼ਬੂਤ ਕੀਤਾ ਹੈ, ਜਦੋਂ ਕਿ ਇਹ ਯਕੀਨੀ ਬਣਾਇਆ ਗਿਆ ਹੈ ਕਿ ਮਕਾਨ ਮਾਲਕ ਸਮੱਸਿਆ ਵਾਲੇ ਕਿਰਾਏਦਾਰਾਂ ਦਾ ਪ੍ਰਬੰਧਨ ਕਰ ਸਕਣ। ਉਪਾਵਾਂ ਨੇ ਗੈਰ ਕਾਨੂੰਨੀ ਕਿਰਾਏਦਾਰਾਂ ਨੂੰ ਰੋਕਣ ਦੇ ਵਿੱਚ ਮਦਦ ਕੀਤੀ ਹੈ ਅਤੇ ਸਾਲਾਨਾ ਕਿਰਾਏਦਾਰ ਦਾ ਟੈਕਸ ਕ੍ਰੈਡਿਟ ਘੱਟ ਅਤੇ ਦਰਮਿਆਨੀ ਆਮਦਨ ਵਾਲੇ ਕਿਰਾਏਦਾਰਾਂ ਨੂੰ ਚਾਰ ਸੌ ਡਾਲਰ ਪ੍ਰਦਾਨ ਕਰਦਾ ਹੈ। ਦੱਸ ਦਈਏ, B C Canada ਦਾ ਪਹਿਲਾ ਸੂਬਾ ਜਾਂ ਖੇਤਰ ਸੀ ਜਿਸ ਨੇ ਸੂਬੇ ਭਰ ਦੇ ਵਿੱਚ ਕਿਰਾਏ ਦੀਆਂ ਬੈਂਕ ਸੇਵਾਵਾਂ ਦੀ ਪੇਸ਼ਕਸ਼ ਕੀਤੀ, ਜੋ ਕਿ ਤੁਰੰਤ ਵਿੱਤੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਕਿਰਾਏਦਾਰਾਂ ਦੇ ਲਈ ਵਿਆਜ ਮੁਕਤ ਕਰਜ਼ੇ ਪ੍ਰਦਾਨ ਕਰਦੇ ਨੇ। ਰੈਂਟਲ ਪ੍ਰੋਟੈਕਸ਼ਨ ਫੰਡ ਸੂਬੇ ਭਰ ਦੇ ਵਿੱਚ ਕਿਫਾਇਤੀ ਕਿਰਾਏ ਦੀਆਂ ਰਿਹਾਇਸ਼ਾਂ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਮਦਦ ਕਰਦਾ ਹੈ ਅਤੇ ਇਸ ਦਾ ਰੈਂਟਲ ਅਸਿਸਟੈਂਸ ਪ੍ਰੋਗਰਾਮ ਅਤੇ Shelter Aid for Elderly Renters program ਦੇ ਵਿੱਚ ਵਾਧਾ ਘੱਟ ਆਮਦਨ ਵਾਲੇ ਪਰਿਵਾਰਾਂ ਅਤੇ ਬਜ਼ੁਰਗਾਂ ਦੀ ਸਹਾਇਤਾ ਕਰ ਰਿਹਾ ਹੈ। ਰਿਹਾਇਸ਼ੀ ਕਿਰਾਏਦਾਰੀ ਸ਼ਾਖਾ ਦੇ ਵਿੱਚ ਤਬਦੀਲੀਆਂ ਨੇ ਅਦਾਇਗੀ ਨਾ ਕੀਤੇ ਕਿਰਾਏ ਅਤੇ ਸਹੂਲਤਾਂ ਦੇ ਵਿਵਾਦਾਂ ਨੂੰ ਹੱਲ ਕਰਨ ਦੇ ਲਈ ਉਡੀਕ ਸਮਾਂ ਤਿੰਨ ਮਹੀਨੇ ਤੋਂ ਘਟਾ ਕੇ ਇੱਕ ਮਹੀਨੇ ਕਰ ਦਿੱਤਾ ਹੈ, ਜਿਸ ਦੇ ਨਾਲ ਕਿਰਾਏਦਾਰਾਂ ਅਤੇ ਮਕਾਨ ਮਾਲਕਾਂ ਦੋਵਾਂ ਨੂੰ ਹੀ ਫਾਇਦਾ ਹੋਇਆ ਹੈ।
ਇੱਕ ਵਾਰ ਫਿਰ ਦੱਸ ਦਈਏ।
ਦੱਸਦੇ ਕਿਰਾਏਦਾਰਾਂ ਦੀ ਛੱਡੀ ਹੋਈ ਜਾਇਦਾਦ ਨੂੰ ਸੰਭਾਲਣ ਦੇ ਲਈ ਮਕਾਨ ਮਾਲਕਾਂ ਦੀਆਂ ਜ਼ਿੰਮੇਵਾਰੀਆਂ ਵਿੱਚ ਸਮਾਯੋਜਨ, ਸੁਣਵਾਈਆਂ ਦੇ ਵਿੱਚ ਨੈਵੀਗੇਟ ਕਰਨ ਦੇ ਲਈ ਬਿਹਤਰ ਮਾਰਗਦਰਸ਼ਨ ਦੇ ਨਾਲ ਦੋਵਾਂ ਧਿਰਾਂ ਦੇ ਲਈ ਜੋਖਮ ਘਟਾ ਰਹੇ ਨੇ ਅਤੇ ਨਿਯਮਾਂ ਦੀ ਉਲੰਘਣਾ ਹੋਣ ਤੇ ਹੱਲਾਂ ਨੂੰ ਤੇਜ਼ ਕਰਨ ਦੇ ਵਿੱਚ ਮਦਦ ਕਰ ਰਹੇ ਨੇ। Bureau report, channel Punjabi.